Dal Khalsa ਨੇ ਸਿੱਖ ਕੈਲੰਡਰ ਦੇ ਮੁਤਾਬਿਕ ਨਵੇਂ ਸਾਲ ਦੀ ਸ਼ੁਰੂਆਤ Akal Takht Sahib ਤੇ ਅਰਦਾਸ ਕਰਕੇ ਮੂਲ Nanakshahi calendar ਜਾਰੀ ਕਰਕੇ Akal Takht Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਚਿੱਠੀ ਸੌਂਪ ਕੇ Nanakshahi calendar ਸੰਬੰਧੀ ਚੱਲ ਰਹੇ ਵਿਵਾਦ ਅਤੇ ਭੰਬਲ ਭੂਸੇ ਨੂੰ ਸੁਲਝਾਉਣ ਦੀ ਅਪੀਲ ਕੀਤੀ ਹੈ। ਜਥੇਬੰਦੀ ਨੇ ਚਿੱਠੀ ਦੇ ਵਿੱਚ ਕਿਹਾ ਹੈ ਕਿ ਅਸੀਂ ਸੰਮਤ 556ਵੇਂ ਦੇ ਅੰਦਰ ਇਸ ਅਰਦਾਸ ਅਤੇ ਉਮੀਦਾਂ ਦੇ ਨਾਲ ਪੈਰ ਰੱਖ ਰਹੇ ਹਾਂ ਕਿ ਪੰਥ ਦੇ ਵਿੱਚ ਇਤਫਾਕ ਪੈਦਾ ਹੋਵੇ, ਵੰਡੀਆਂ ਦੂਰ ਹੋਣ, ਸ਼ਹੀਦਾਂ ਦੇ ਸੁਪਨੇ ਸਾਕਾਰ ਹੋਣ, ਬੰਦੀ ਸਿੰਘ ਰਿਹਾ ਹੋਣ, ਪੰਥ ਦਾ ਮਾਨ ਸਨਮਾਨ ਬੁਲੰਦੀ 'ਚ ਹੋਵੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੈਰੋਕਾਰ ਆਪਣੀ ਆਸਥਾ ਅਤੇ ਵਫਾਦਾਰੀ ਕੇਵਲ ਤੇ ਕੇਵਲ ਗੁਰੂ ਸਿਧਾਂਤ ਅਤੇ Akal Takht Sahib ਦੀ ਸਰਬ ਉੱਚਤਾ ਦੇ ਪ੍ਰਤੀ ਰੱਖਣ। ਕੰਵਰਪਾਲ ਸਿੰਘ ਦੇ ਵੱਲੋਂ ਲਿਖੇ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਛਾਪੇ ਸੰਮਤ 556 ਦੇ ਕੈਲੰਡਰ ਜੋ ਜਥੇਦਾਰ ਸਾਹਿਬ ਦੇ ਵੱਲੋਂ ਸਕੱਤਰੇਤ ਵਿਖੇ ਜਾਰੀ ਕੀਤਾ ਗਿਆ ਹੈ, ਉਹ ਨਾਨਕਸ਼ਾਹੀ ਦੇ ਲੇਬਲ ਦੇ ਹੇਠ ਅਸਲ ਵਿੱਚ ਬਿਕਰਮੀ ਹੈ। ਚਿੱਠੀ ਦੇ ਵਿੱਚ ਅੱਗੇ ਕਿਹਾ ਗਿਆ ਹੈ ਕਿ ਪਿਛਲੇ 9 ਸਾਲਾਂ ਤੋਂ ਸ਼੍ਰੋਮਣੀ ਕਮੇਟੀ ਬਿਕਰਮੀ ਕੈਲੰਡਰ ਨਾਨਕਸ਼ਾਹੀ ਦੇ ਨਾਮ ਦੇ ਹੇਠ ਛਾਪ ਕੇ ਕੌਮ ਨੂੰ ਗੁੰਮਰਾਹ ਕਰਦੀ ਆ ਰਹੀ ਹੈ ਅਤੇ Akal Takht Sahib ਦੇ ਜਥੇਦਾਰ ਦੇ ਕੋਲੋਂ ਜਾਰੀ ਕਰਵਾ ਕੇ ਉਸ ਨੂੰ ਵੀ ਆਪਣਾ ਭਾਈਵਾਲ ਬਣਾਉਂਦੀ ਆ ਰਹੀ ਹੈ। ਉਹਨਾਂ ਕਿਹਾ ਹੈ ਕਿ Nanakshahi calendar ਵਿਵਾਦ ਨੇ ਪਿਛਲੇ ਇੱਕ ਦਹਾਕੇ ਤੋਂ ਕੌਮ ਨੂੰ ਵੰਡਿਆ ਹੋਇਆ ਹੈ। ਇਸ ਸੰਬੰਧ ਵਿੱਚ ਚੱਲ ਰਹੇ ਵਿਵਾਦ ਨੂੰ ਸੁਲਝਾਉਣ, ਕੈਲੰਡਰ ਦੇ ਨਾਮ ਦੇ ਹੇਠ ਕੌਮ ਅੰਦਰ ਪਾਈਆਂ ਜਾ ਰਹੀਆਂ ਵੰਡੀਆਂ ਨੂੰ ਖਤਮ ਕਰਨ ਦੀ ਸੋਚ ਦੇ ਤਹਿਤ ਹੀ Dal Khalsa ਦੇ ਵੱਲੋਂ Akal Takht Sahib ਨੂੰ ਇਸ ਚਿੱਠੀ ਦੇ ਰਾਹੀਂ ਇਸ ਵਿਵਾਦ ਨੂੰ ਸੁਲਝਾਉਣ ਦੀ ਅਪੀਲ ਕਰ ਰਹੇ ਹਾਂ। ਇਸ ਤੋਂ ਪਹਿਲਾਂ Dal Khalsa ਦੇ ਪ੍ਰਧਾਨ ਹਰਪਾਲ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਸੀਨੀਅਰ ਮੈਂਬਰਾਂ ਦੇ ਵੱਲੋਂ ਇਸ ਚੱਲਦੇ ਵਰ੍ਹੇ ਦਾ ਮੂਲ Nanakshahi calendar ਛਾਪ ਕੇ Akal Takht Sahib ਦੇ ਸਨਮੁਖ ਅਰਦਾਸ ਕਰਵਾਉਣ ਦੇ ਉਪਰੰਤ ਉਸ ਦੀ ਪਹਿਲੀ ਕਾਪੀ ਜਾਰੀ ਕੀਤੀ ਗਈ ਹੈ। ਜਥੇਬੰਦੀ ਦੇ ਵੱਲੋਂ ਇਸ ਵਰ੍ਹੇ ਦਾ ਕੈਲੰਡਰ ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੇ 40 ਸਾਲਾਂ ਨੂੰ ਸਮਰਪਿਤ ਕੀਤਾ ਗਿਆ ਹੈ। ਬੁਲਾਰੇ ਪਰਮਜੀਤ ਸਿੰਘ ਮੰਡ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਸ ਸਾਲ ਦਾ ਇਹ ਕੈਲੰਡਰ ਜਿੱਥੇ ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੀ 40ਵੀਂ ਵਰ੍ਹੇਗੰਢ ਨੂੰ ਸਮਰਪਿਤ ਹੈ, ਉੱਥੇ ਹੀ ਕੈਲੰਡਰ ਦੇ ਵਿੱਚ ਗੁਰਪੁਰਬ, ਇਤਿਹਾਸਕ ਦਿਹਾੜਿਆਂ ਦੀਆਂ ਤਰੀਕਾਂ ਦੇ ਨਾਲ-ਨਾਲ 1984 ਜੂਨ ਅਤੇ ਨਵੰਬਰ ਦੇ ਘੱਲੂਘਾਰਿਆਂ ਤੋਂ ਇਲਾਵਾ ਸੰਤ ਜਰਨੈਲ ਸਿੰਘ ਖਾਲਸਾ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਭਾਈ ਬਲਵਿੰਦਰ ਸਿੰਘ ਜਟਾਣਾ, ਭਾਈ ਹਰਦੀਪ ਸਿੰਘ ਨਿੱਝਰ, ਜਥੇਦਾਰ ਸੁਖਦੇਵ ਸਿੰਘ ਬੱਬਰ, ਭਾਈ ਦਿਲਾਵਰ ਸਿੰਘ ਆਦਿ ਦੀਆਂ ਸ਼ਹੀਦੀ ਤਰੀਕਾਂ ਦਾ ਵੀ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਅਤੇ ਹੁਣ ਖਾਸ ਗੱਲ ਇਹ ਹੈ ਕਿ ਆਉਣ ਵਾਲੇ ਵਕਤ ਦੇ ਵਿੱਚ ਇਸ ਗੱਲ ਨੂੰ ਸੋਧ ਕੇ ਕੀ ਪੇਸ਼ ਕੀਤਾ ਜਾਵੇਗਾ, ਕਿਉਂਕਿ Dal Khalsa ਦੇ ਵੱਲੋਂ ਮੂਲ Nanakshahi calendar ਸੰਮਤ 556 Akal Takht Sahib ਤੋਂ ਜਦੋਂ ਜਾਰੀ ਕੀਤਾ ਜਾਂਦਾ ਹੈ ਤੇ ਇੱਕ ਚਿੱਠੀ ਲਿਖ ਕੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਨੂੰ ਜੋ ਵੀ ਲਗਾਤਾਰ ਵਿਵਾਦਾਂ ਦੇ ਵਿੱਚ ਰੱਖਿਆ ਗਿਆ ਹੈ ਉਸ ਨੂੰ ਸੁਲਝਾਇਆ ਜਾਵੇ, ਕਿਉਂਕਿ ਪੰਥ ਦੇ ਅੰਦਰ ਵੰਡੀਆਂ ਖਤਮ ਕਰਨ ਦੇ ਵਾਸਤੇ ਜਥੇਦਾਰ Akal Takht Sahib ਮੂਲ ਕੈਲੰਡਰ ਦਾ ਵਿਵਾਦ ਸੁਲਝਾਉਣ, ਤਾਂ ਹੁਣ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਹ ਵੇਖਣ ਨੂੰ ਮਿਲੇਗਾ ਕਿ ਇਹ ਵਿਵਾਦ ਸੁਲਝ ਚੁੱਕਾ ਹੈ ਜਾਂ ਫਿਰ ਇਹ ਤਾਣਾ ਬਾਣਾ ਇਸੇ ਪ੍ਰਕਾਰ ਦੇ ਨਾਲ ਉਲਝ ਕੇ ਚੱਲਦਾ ਰਹੇਗਾ? ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for IELTS and I secured 6.5 band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ 9696875875, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ 8725875875।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।